Punjab patwari ਦੀ ਲਾਸਟ ਵੈਕੈਂਸੀ ਦੇਖੀ ਗਈ ਸੀਗੀ ਦੋ ਹਜ਼ਾਰ ਤੇਈ ਦੇ ਵਿੱਚ, ਹੁਣ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਹਜ਼ਾਰ ਪਚਾਨਵੇਂ। ਬਿਲਕੁਲ ਸਹੀ ਸੁਣ ਰਹੇ ਹੋ, ਜੋ ਪੋਸਟ ਪਿਛਲੇ ਦਿਨਾਂ ਵਿੱਚ ਇੱਕ ਹਜ਼ਾਰ ਇੱਕ ਦੇ ਨਾਮ ਨਾਲ ਜਾਣੀ ਜਾਂਦੀ ਸੀ, ਤਾਂ ਚੁਰਾਨਵੇਂ ਪੋਸਟਾਂ ਹੋਰ ਐਡ ਹੋਣ ਦੇ ਨਾਲ ਇਹ ਵੈਕੈਂਸੀ ਟੋਟਲ ਇੱਕ ਹਜ਼ਾਰ ਪਚਾਨਵੇਂ, ਲਗਭਗ ਗਿਆਰਾਂ ਸੌ ਹੋ ਚੁੱਕੀ ਹੈ। ਸੋ ਗਾਇਜ਼, ਇਹਦੇ ਵਿੱਚ ਲਗਾਤਾਰ ਇੱਕ ਸਵਾਲ ਜਿਹੜਾ ਕਿ ਸਾਡੇ ਤੱਕ ਪਹੁੰਚਦਾ ਹੈ, ਅੱਜ ਉਸ ਤੇ ਵੀ ਗੱਲਬਾਤ ਕਰਦੇ ਹਾਂ, ਤੇ ਉਹ ਸਵਾਲ ਇਹੀ ਹੈ ਕਿ ਐਗਜ਼ੈਕਟ ਪੋਸਟਾਂ ਕਦੋਂ ਤੱਕ ਆ ਸਕਦੀਆਂ ਹੈ, ਤੇ ਇਹ ਹੈ Golden Chance. ਬਿਲਕੁਲ ਸੱਚ ਹੈ, ਸੱਚ ਜਾਣਿਓ, ਕਿਉਂਕਿ ਗਾਇਜ਼ ਜਦੋਂ ਦੋ ਹਜ਼ਾਰ ਸਤਾਈ ਦਾ ਸਮਾਂ ਤਾਂ ਐਂਡ ਵਾਲਾ ਸਮਾਂ ਹੀ ਹੋ ਜਾਏਗਾ, ਤਾਂ ਉਦੋਂ ਇੰਨਾ ਲੰਬਾ ਸਮਾਂ ਕਾਲ ਨਹੀਂ ਰਹਿ ਜਾਏਗਾ ਸਰਕਾਰ ਦੇ ਕੋਲ। ਤਾਂ ਸਰਕਾਰ ਨੂੰ ਜੋ ਵੀ ਹੈ ਇਹ ਵੈਕੈਂਸੀ ਫੁੱਲਫਿਲ ਕਰਨੀ ਹੈ, ਮਤਲਬ ਆਹੀ ਵੈਕੈਂਸੀ ਹੋਏਗੀ ਜਿਹੜੀ ਸਹੀ ਤਰੀਕੇ ਨਾਲ ਫੁੱਲਫਿਲ ਕੀਤੀ ਜਾ ਸਕਦੀ ਹੈ। ਅਗਲੀ ਵੈਕੈਂਸੀ ਆਏਗੀ ਕਿ ਨਹੀਂ ਆਏਗੀ, ਉਹ ਵੀ ਸ਼ੋਰਿਟੀ ਨਹੀਂ ਲਈ ਜਾ ਸਕਦੀ ਹਲੇ ਤੱਕ। ਬਾਕੀ ਉਮੀਦ ਕਰਦੇ ਹਾਂ ਪਰਮਾਤਮਾ ਕਰੇ ਕਿ ਕੋਈ ਵੈਕੈਂਸੀ ਦੇਖੀ ਜਾਏ, ਤੇ ਸ਼ਾਇਦ ਐਸੇ ਕਰਕੇ ਹੀ ਟਾਈਮ ਇਹਦੇ ਉੱਪਰ ਲਗਾਇਆ ਜਾ ਰਿਹਾ ਹੈ। ਤਾਂ ਜੋ ਵੀ ਹੈ, ਕੁਝ ਹੋਰ ਚੀਜ਼ਾਂ ਤੇ ਆਉਂਦੇ ਹਾਂ। ਪਿਛਲੀ ਵਾਰ ਸਿਰਫ ਸੱਤ ਸੌ ਦਸ ਵੈਕੈਂਸੀ ਸੀਗੀ P triple S B board ਵੱਲੋਂ ਗਾਇਜ਼, ਜੋ ਇੱਥੇ ਦੱਸਿਆ ਜਾ ਰਿਹਾ ਹੈ। ਤੇ ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਇਸ ਦੀ ਅਫੀਸ਼ੀਅਲ ਵੈਬਸਾਈਟ ਰਹਿੰਦੀ ਹੈ, ਤਾਂ triple S B dot Punjab dot gov dot in ਤੇ ਤੁਸੀਂ ਜਿਹੜੀਆਂ ਹੈਗੀਆਂ ਜਾਣਕਾਰੀਆਂ ਦੇਖਦੇ ਹੋ। ਵਿੱਦਿਅਕ ਯੋਗਤਾ ਵਿੱਚ ਗੱਲ ਕਰਾਂ, ਕੁਆਲੀਫਿਕੇਸ਼ਨ ਦੇ ਤੌਰ ਤੇ ਗ੍ਰੈਜੂਏਸ਼ਨ ਮਸਟ ਹੈ, ਪਾਸ ਹੋਣੀ ਚਾਹੀਦੀ ਹੈ, ਅਪੀਅਰਿੰਗ ਨਹੀਂ ਚੱਲੋਗੇ ਜਿਸ ਦਿਨ ਫਾਰਮ ਫਿਲ ਕਰੋਗੇ ਉਸ ਦਿਨ, ਠੀਕ ਹੈ। ਤਾਂ ਉਸ ਦਿਨ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ, ਜਦੋਂ ਫਾਰਮ ਫਿਲਿੰਗ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਹੱਥ ਵਿੱਚ ਰਿਜ਼ਲਟ ਹੋਣਾ ਚਾਹੀਦਾ ਹੈ, ਤੇ ਤੁਸੀਂ ਉਹਦੇ ਸਿਰ ਤੇ ਹੀ ਫਾਰਮ ਫਿਲ ਕੀਤਾ ਹੋਣਾ ਚਾਹੀਦਾ, ਤਾਂ ਹੀ ਤੁਸੀਂ ਐਲੀਜੀਬਲ ਹੋਗੇ। ਇੱਕ ਸੌ ਵੀਹ ਘੰਟੇ ਦਾ ਕੰਪਿਊਟਰ ਕੋਰਸ ਹੋਣਾ ਚਾਹੀਦਾ ਵਿਦ ਐਕਸਪੀਰੀਅੰਸ। ਉਹ ਕਹਿ ਰਹੇ ਹੈ ਐਕਸਪੀਰੀਅੰਸ ਦਾ ਮਤਲਬ ਕੀ ਹੈ ਕਿ ਪਰਸਨਲ ਯੂਜ਼ ਹੋਣਾ ਚਾਹੀਦਾ ਤੁਹਾਡੇ ਕੋਲ, ਐਵੇਂ ਨਹੀਂ ਹੈ ਕਿ ਬਸ ਕੋਈ ਵੀ ਸਰਟੀਫਿਕੇਟ ਦੇ ਨਾਲ ਕੰਮ ਤਾਂ ਨਹੀਂ ਬਣ ਪਾਏਗਾ। ਤੇ ਐਪਲੀਕੈਂਟ ਜਿਹੜਾ ਹੈਗਾ, ਪੰਜਾਬੀ ਉਸ ਦੇ ਲਈ ਕੰਪਲਸਰੀ ਸਬਜੈਕਟ ਹੋਣੀ ਚਾਹੀਦੀ ਹੈ ਮੈਟ੍ਰਿਕਸ ਦੇ ਵਿੱਚ, ਰਾਈਟ? ਤਾਂ ਉਹ ਉਸਨੇ ਪੜਿਆ ਹੋਣਾ ਚਾਹੀਦਾ ਜਾਂ ਭਾਵੇਂ ਕਿਸੇ ਨੇ ਇਲੈਕਟਿਵ ਵੀ ਕਰਿਆ ਹੋਵੇਗਾ, ਉਹ ਵੀ ਦੇਖਿਆ ਜਾਏਗਾ। ਤੇ ਪੰਜਾਬੀ ਬਹੁਤ ਐਲੀਜੀਬਲ ਹੈ, ਜ਼ਰੂਰੀ ਹੈ ਦੋ ਹਜ਼ਾਰ ਬਾਈ ਤੋਂ। ਰਾਖਵਾਂਕਰਨ ਦਾ ਬੈਨੀਫਿਟ ਸਿਰਫ ਪੰਜਾਬ ਦੇ ਕੈਂਡੀਡੇਟਸ ਨੂੰ ਮਿਲੇਗਾ। ਉਸ ਤੋਂ ਬਿਨਾਂ ਗਾਇਜ਼, ਰਾਖਵਾਂਕਰਨ ਦਾ ਲਾਭ ਲੈਣ ਦੇ ਲਈ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜਾ ਡੋਮੋਸਾਈਲ ਸਰਟੀਫਿਕੇਟ ਹੁੰਦਾ ਹੈ, ਪੰਜ ਸਾਲ ਤੋਂ ਜ਼ਿਆਦਾ ਪੁਰਾਣਾ ਨਹੀਂ ਹੋਣਾ ਚਾਹੀਦਾ। ਤੇ ਇਹ ਗਾਇਜ਼ ਜਿਨ੍ਹਾਂ ਦਾ ਪੁਰਾਣਾ ਹੈ ਜਾਂ ਮਤਲਬ ਤੁਹਾਨੂੰ ਲੱਗਦਾ ਕਿ ਪੁਰਾਣਾ ਹੋ ਜਾਏਗਾ, ਤਾਂ ਗਾਇਜ਼ ਹੁਣੇ ਦੀ ਹੁਣੇ ਆਪਣਾ ਇਹ ਸਰਟੀਫਿਕੇਟ ਆਪਦਾ ਅਪਲਾਈ ਕਰਕੇ ਰੱਖ ਲਓ ਜੇ ਤੁਸੀਂ punjab patwari ਦੀ ਪੋਸਟ ਲਈ ਜਾਣਾ ਹੈ। ਤੇ ਜਸਟ ਆਪਦੀ ਪਹਿਲਾਂ ਡੇਟ ਚੈੱਕ ਕਰ ਲੈਣਾ, ਇਦਾਂ ਵੀ ਟਾਈਮ ਵੇਸਟ ਕਰਨ ਦੀ ਕੋਈ ਲੋੜ ਨਹੀਂ ਹੈ। ਤੇ ਉਸ ਤੋਂ ਬਿਨਾਂ ਗਾਇਜ਼ ਜੋ ਇੱਥੇ ਸਾਡੇ ਸਾਹਮਣੇ ਗੱਲ ਲੱਗੀ ਹੈ, ਅਨੁਸੂਚਿਤ ਜਾਤੀ, ਪਛੜੀ ਜਾਤ ਸ਼੍ਰੇਣੀ, ਐਸਸੀ, ਐਸਟੀ, ਬੀਸੀ ਜਾਂ ਫੌਜੀ, ਸਾਬਕਾ ਫੌਜੀ ਰਹੇ ਹੋ ਤੁਸੀਂ, ਜਾਂ ਆਰਥਿਕ ਤੌਰ ਤੇ ਕਮਜ਼ੋਰ ਵਿਅਕਤੀ ਜਿਹੜਾ ਵਰਗ ਹੈਗਾ ਈਡਬਲਯੂਐਸ, ਤਾਂ ਉਹਨਾਂ ਨੂੰ ਇਹ ਬੈਨੀਫਿਟ ਜਿਹੜਾ ਹੈਗਾ ਰਿਜ਼ਰਵੇਸ਼ਨ ਦਾ ਜ਼ਰੂਰ ਤੋਂ ਮਿਲੇਗਾ। ਤੇ ਮੈਂ ਯਾਦ ਇਹ ਵੀ ਦਿਲਾਦਾ ਕਿ ਆਪਣੀ ਤਰਫ ਤੋਂ, ਅਕੈਡਮੀ ਦੀ ਤਰਫ ਤੋਂ ਜਿਹੜਾ ਬੈਚ ਹੈਗਾ ਹੈ, ਉਹ ਆਪਣਾ ਚੌਦਾਂ ਮਈ ਨੂੰ ਵੈਸੇ ਸ਼ੁਰੂ ਹੈ, ਤੇ ਤੁਸੀਂ ਇਸ ਨੂੰ ਪ੍ਰੋਪਰਲੀ ਆਪਦਾ ਦੇਖ ਸਕਦੇ ਹੋ। ਆਫਲਾਈਨ ਫੀਸ ਬੜੀ ਹੀ ਨੋਮੀਨਲ ਰੱਖੀ ਗਈ ਹੈ, ਤਾਂ ਉਹ ਹੈ ਸੱਤ ਨੌਂ ਨੌਂ ਨੌਂ। ਤੇ ਗਾਇਜ਼ ਇੱਕ ਗੱਲ ਇਹ ਵੀ ਯਾਦ ਰੱਖਿਓ ਕਿ ਸਿਲੇਬਸ ਕੋਈ ਛੋਟਾ ਮੋਟਾ ਹੈ ਨਹੀਂ ਕਿ ਜਸਟ ਆਪਾਂ ਸੋਚੀਏ ਵੀ ਪਿਛਲੀ ਵਾਰ, ਹੁਣ ਦੇਖੋ ਪਿਛਲੀ ਵਾਰ ਦੇ ਰਿਜ਼ਲਟ ਉਠਾ ਕੇ ਦੇਖ ਲਓ, ਰਿਕਾਰਡ ਉਠਾ ਕੇ ਦੇਖ ਲਓ, ਤੇ ਜੇਕਰ ਸਟੂਡੈਂਟ ਪੜ੍ਹੇ ਹੈ ਤਾਂ ਉਹ ਉਹੀ ਪਾਸ ਹੋਏ ਹੈ, ਉਹੀ ਨਿਕਲੇ ਹੈ ਜਿਹੜੇ ਕਿ ਤੁਸੀਂ ਸਹੀ ਚ ਦੇਖਦੇ ਹੋ ਜਿਨ੍ਹਾਂ ਨੇ ਇੱਕ ਲੰਬਾ ਸਮਾਂ ਉਹਦੇ ਲਈ ਬਿਤਾਇਆ ਹੈ, ਰਾਈਟ? ਤੇ ਲੰਬਾ ਸਮਾਂ ਬਿਤਾਇਆ ਸੀ, ਪ੍ਰੈਕਟਿਸ ਲਗਾਈ ਸੀ, ਕਿਉਂਕਿ ਢਾਈ ਮਹੀਨੇ ਤੇ ਪੌਣੇ ਤਿੰਨ ਮਹੀਨੇ ਬਸ ਮਿਲੇ ਸੀ ਪਿਛਲੀ ਵਾਰ, ਇਸ ਤੋਂ ਜ਼ਿਆਦਾ ਤਾਂ ਸਮਾਂ ਮਿਲਿਆ ਵੀ ਨਹੀਂਗਾ ਤੇ ਉਸ ਕਰਕੇ ਕੰਪਲਿਕੇਸ਼ਨ ਸਾਹਮਣੇ ਆਈਆਂ। ਤੇ ਆਨਲਾਈਨ ਦੀ ਜਿਹੜੀ ਫੀਸ ਹੈਗੀ ਹੈ ਬੈਚ ਦੀ, ਉਹ ਜਸਟ ਦੋ ਹਜ਼ਾਰ ਨੌਂ ਸੌ ਨੜਿੰਨਵੇਂ ਹੈਗੀ ਹੈ ਤੇ ਛੇ ਮੰਥ ਲਈ ਇਹ ਸਿਰਫ ਇੱਕ ਹਜ਼ਾਰ ਨੌਂ ਸੌ ਨੜਿੰਨਵੇਂ ਹੈ, ਰਾਈਟ? ਤਾਂ ਇਹ ਤੁਸੀਂ ਦੇਖ ਸਕਦੇ ਹੈਗੇ ਹੋ। ਉਸ ਤੋਂ ਬਿਨਾਂ ਗਾਇਸ, ਇਹ ਉਸ ਟਾਈਮ ਦੇ ਅਕੋਰਡਿੰਗ ਕਿਹਾ ਗਿਆ ਸੀ ਕਿ ਜੋ ਮੈਟ੍ਰਿਕ ਸਕੇਲ ਹੋਏਗਾ ਲੈਵਲ ਟੂ ਦਾ, ਸੱਤਵਾਂ ਸੈਂਟਰਲ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜਾ ਹੈਗਾ ਇਨੀਸ਼ੀਅਲ ਪੇ ਜਿਹੜਾ ਹੈਗਾ ਦਿੱਤਾ ਜਾਏਗਾ ਉੱਨੀ ਹਜ਼ਾਰ ਨੌ ਸੌ। ਪਰ ਇਹ ਵੀ ਕਿਹਾ ਗਿਆ ਸੀਗਾ ਕਿ ਜਿਹੜੇ ਸਿਲੈਕਟਡ ਕੈਂਡੀਡੇਟ ਹੈਗੇ ਜਿਹੜੇ ਇਸ ਦੇ ਥਰੂ ਜਾਣਗੇ, ਇੱਕ ਈਅਰ ਟ੍ਰੇਨਿੰਗ ਪੀਰੀਅਡ ਦੇ ਤਹਿਤ ਪਟਵਾਰ ਸਕੂਲ ਦੇ ਵਿੱਚ ਐਂਡ ਇੱਕ ਈਅਰ ਐਂਡ ਛੇ ਮੰਥਸ ਉਹਨਾਂ ਦੀ ਟ੍ਰੇਨਿੰਗ ਹੋਏਗੀ ਫੀਲਡ ਦੇ ਵਿੱਚ, ਇਸ ਪੀਰੀਅਡ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਹੈ ਉਹ ਪੰਜ ਹਜ਼ਾਰ ਪਰ ਮੰਥ ਜਿਹੜਾ ਹੈਗਾ ਹੈ ਉਹ ਐਡਮਿਸੇਬਲ ਹੋਏਗਾ ਗਵਰਨਮੈਂਟ ਮੀਮੋ ਦੇ ਅਕੋਰਡਿੰਗ, ਰਾਈਟ? ਤਾਂ ਇਹ ਚੀਜ਼ਾਂ ਹੈਗੀਆਂ ਹੈ। ਤਾਂ ਲਾਸਟ ਟਾਈਮ ਜਿਹੜੀ ਵੈਕੈਂਸੀ ਸੱਤ ਸੌ ਦਸ ਸੀ, ਇਸ ਵਾਰ ਕਾਫੀ ਠੀਕ ਹੈ। ਅਗਲੀ ਵੈਕੈਂਸੀ ਸਹੀ ਸਮੇਂ ਤੇ ਆਏ ਕਿ ਨਾ ਆਏ, ਉਸ ਤੋਂ ਪਹਿਲਾਂ ਤੁਸੀਂ ਮੌਕਾ ਸੰਭਾਲ ਲਓ। ਰਿਜ਼ਰਵੇਸ਼ਨ ਦੀ ਗੱਲ ਤਾਂ ਕਰਦੇ ਹੀ ਕਰਦੇ ਆ, ਪਰ ਗਾਇਜ਼ ਹਮੇਸ਼ਾ ਇਹ ਚੀਜ਼ ਹੁੰਦੀ ਹੈ ਤੇ ਮੈਂ ਹੁਣ ਵੀ ਅਵੇਅਰ ਕਰ ਰਿਹਾ, ਦੋ ਹਜ਼ਾਰ ਪੱਚੀ ਵਿੱਚ ਵੀ ਇੱਕ ਇੱਕ ਦੋ ਹਜ਼ਾਰ ਤੇਈ ਤੋਂ ਉਦੋਂ ਦੇਖਿਆ ਗਿਆ ਸੀ ਤੇ ਹੁਣ ਆਏਗੀ ਤਾਂ ਇੱਕ ਇੱਕ ਦੋ ਹਜ਼ਾਰ ਪੱਚੀ ਹੀ ਆਏਗਾ। ਅਗਰ ਉਸ ਡੇਟ ਤੋਂ ਉਮੀਦ ਪੂਰੀ ਹੈ, ਬਾਕੀ ਦੇਖਦੇ ਹਾਂ ਆਫੀਸ਼ੀਅਲ ਨੋਟੀਫਿਕੇਸ਼ਨ ਕੀ ਕਹਿੰਦਾ ਹੈ, ਉਮੀਦ ਪੂਰੀ ਹੈ ਕਿ ਇਦਾਂ ਹੋਣ ਵਾਲਾ ਹੈ। ਤਾਂ ਇੱਕ ਇੱਕ ਦੋ ਹਜ਼ਾਰ ਪੱਚੀ ਦੇ ਅਕੋਰਡਿੰਗ ਅਗਰ ਆਂਦੀ ਹੈ ਤਾਂ ਉਦੋਂ ਦੇ ਅਕੋਰਡਿੰਗ ਤੁਸੀਂ ਸੈਂਤੀ ਸਾਲ ਤੋਂ ਮੈਕਸਿਮਮ ਮਤਲਬ ਜਿਹੜਾ ਹੈਗਾ ਉਹ ਨੀਚੇ ਹੋਣੇ ਚਾਹੀਦੇ ਹੋ, ਅਠਾਰਾਂ ਸਾਲ ਤੋਂ ਉੱਪਰ ਹੋਣੇ ਚਾਹੀਦੇ ਹੋ ਉਮਰ ਹੱਦ ਦੇ ਵਿੱਚ, ਰਾਈਟ? ਤਾਂ ਮਿਨੀਮਮ ਏਜ ਦੇ ਵਿੱਚ ਇਹ ਜਨਰਲ ਕੈਟਾਗਰੀ ਲਈ ਰਿਲੈਕਸੇਸ਼ਨ ਮਿਲੀ ਹੋਈ ਹੈ। ਐਸਸੀ ਜਾਂ ਬੀਸੀ ਕੈਟਾਗਰੀ ਨੂੰ ਪੰਜ ਸਾਲ ਦੀ, ਬਿਆਲੀ ਸਾਲ ਤੱਕ ਰਿਲੈਕਸੇਸ਼ਨ ਹੈ, ਉਮਰ ਹੱਦ ਦੀ ਛੋਟ ਹੈਗੀ ਹੈ। ਬਾਕੀ ਕਹਿੰਦੇ ਆ ਰਾਜ ਤੇ ਕੇਂਦਰੀ ਸਰਕਾਰ ਦੇ ਕਰਮਚਾਰੀ ਜਿਹੜੇ ਹੈਗੇ ਆ ਉਹਨਾਂ ਦੀ ਉਮਰ ਹੱਦ ਹੈਗੀ ਪੰਤਾਲੀ ਸਾਲ, ਠੀਕ ਹੈ? ਤਾਂ ਪੰਤਾਲੀ ਭਾਵੇਂ ਜਨਰਲ ਕੈਂਡੀਡੇਟ ਹੋਈ ਹੋਵੇ ਤਾਂ ਬੈਨੀਫਿਟ ਮਿਲ ਜਾਂਦਾ ਫਿਰ, ਤਾਂ ਪੰਤਾਲੀ ਸਾਲ ਤੱਕ ਉਹ ਫਿਲ ਕਰ ਸਕਦੇ ਆ ਫਾਰਮ ਨੂੰ। ਤੇ ਬਾਕੀ ਹੋਰ ਵੀ ਕਹਿੰਦੇ ਜੋ ਵੀ ਬੈਨੀਫਿਟਸ ਮਿਲਦੇ ਹੈਗੇ ਆ ਉਹ ਮਿਲਣਗੇ ਮਿਲਣਗੇ। ਬਾਕੀ ਦਿਵਿਆਂਗ ਹੈਗੇ ਆ ਕੋਈ, ਠੀਕ ਹੈ, ਡਿਸੇਬਲਡ ਕੈਂਡੀਡੇਟ ਹੈਗੇ ਆ ਪੀਡਬਲਯੂਡੀ ਐਕਟ, ਆਰਪੀਡਬਲਯੂਡੀ ਐਕਟ ਦੇ ਦੋ ਹਜ਼ਾਰ ਸੋਲਾਂ ਦੇ ਤਹਿਤ, ਤਾਂ ਉਹਨਾਂ ਦੀ ਉਮਰ ਸੰਤਾਲੀ ਸਾਲ ਤੱਕ ਹੋਏਗੀ, ਦਸ ਸਾਲ ਦੀ ਉਹਨਾਂ ਨੂੰ ਰਿਲੈਕਸੇਸ਼ਨ ਦਿੱਤੀ ਗਈ ਹੈ ਜੀ। ਤਾਂ ਇਹ ਜਸਟ ਹੈ ਸਾਰੀ ਦੀ ਸਾਰੀ ਗੱਲ। ਬਾਕੀ ਇਹ ਤੁਹਾਨੂੰ ਯਾਦ ਰੱਖਣਾ ਹੀ ਹੈ ਕਿ ਉਮਰ ਸੀਮਾ ਵਿੱਚ ਛੋਟ ਲੈਣ ਦੇ ਲਈ ਜਿਹੜੇ ਰਾਜ ਤੇ ਕੇਂਦਰ ਸਰਕਾਰ ਦੇ ਸਰਕਾਰ ਦੇ ਕਰਮਚਾਰੀ ਹੁੰਦੇ ਆ ਤਾਂ ਉਹਨਾਂ ਨੂੰ ਵਿਭਾਗ ਤੋਂ ਐਨਓਸੀ ਲੈ ਕੇ ਕਾਉਂਸਲਿੰਗ ਦੇ ਟਾਈਮ ਤੇ ਪੇਸ਼ ਕਰਨਾ ਪੈਂਦਾ ਹੈ। ਤਾਂ ਗਾਇਜ਼ ਇਹ ਸੀ ਇੱਕ ਬੇਸਿਕ ਜਿਹੀ ਇੰਟਰੋਡਕਸ਼ਨ। ਤੇ ਇਹ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਗਾਇਜ਼, ਜੋ ਹੁਣ ਵੈਕੈਂਸੀ ਦੀ ਗੱਲ ਕਰਾਂ, ਵੈਕੈਂਸੀ ਜੇ ਪਿਛਲੀ ਵਾਰ ਢਾਈ ਪੌਣੇ ਤਿੰਨ ਮਹੀਨੇ ਆਪਾਂ ਨੂੰ ਮਿਲੇ ਆ ਤਾਂ ਇਸ ਵਾਰ ਬਹੁਤ ਜ਼ਿਆਦਾ ਐਕਸਪੈਕਟੇਸ਼ਨਸ ਨਾ ਰੱਖੋ ਕਿ ਬਹੁਤ ਲੰਬਾ ਟਾਈਮ ਜਾਏਗਾ, ਤੇ ਇਹ ਵੀ ਨਾ ਸਮਝੋ ਕਿ ਬਹੁਤ ਲੰਬੀ ਕੋਈ ਵੈਕੈਂਸੀ ਰੁਕੇਗੀ। ਪੰਜਾਬ ਪੁਲਿਸ ਦਾ ਨੰਬਰ ਲੱਗ ਗਿਆ ਆਲਰੇਡੀ, ਹੁਣ ਵਾਰੀ punjab patwari ਦੀ ਹੈ ਤੇ ਕੌਣ ਕਿੰਨੀ ਜਲਦੀ ਮੌਕਾ ਸੰਭਾਲੇਗਾ ਇਹ ਤੁਸੀਂ ਵੀ ਸਮਝ ਸਕਦੇ ਹੋ, ਉਹੀ ਹਿੱਟ ਕਰੇਗਾ, ਕਿਉਂਕਿ ਵੈਕੈਂਸੀ ਬਹੁਤ ਓਵਰ ਵੱਡੀ ਵੈਕੈਂਸੀ ਵੀ ਨਹੀਂ ਹੈ। ਪਰ ਹਾਂ, ਜੇ ਦੂਸਰੇ ਮਹਿਕਮਿਆਂ ਦੇ ਨਾਲ ਕੰਪੇਅਰ ਕਰੋਗੇ, ਜਿਹੜੀ ਕਲੈਰੀਕਲ ਪੋਸਟ ਜਾਂ ਹੋਰਨਾਂ ਹੋਰਨਾਂ ਜੇਲ ਵਾਰਡਰ ਜਾਂ ਮਾਰਟਨ ਦੀ ਆਂਦੀ ਹੈ, ਤਾਂ ਉਸ ਦੇ ਮੁਕਾਬਲੇ 'ਚ ਤਾਂ ਫਿਰ ਵੀ ਓਕੇ ਹੈ। ਤੇ ਦੇਖੋ, ਅਗਰ ਤੁਸੀਂ ਦੇਖ ਕੇ ਚੱਲਦੇ ਹੋ, ਜੋ ਵੀ ਹੈ ਮੌਕਾ ਭੁਨਾਓ ਸਮੇਂ ਦੇ ਨਾਲ ਤੇ ਮੌਕੇ ਤੇ ਚੌਕਾ ਮਾਰੋ ਗਾਇਸ, ਨਹੀਂ ਤਾਂ ਉਸ ਤੋਂ ਇਲਾਵਾ ਤਾਂ ਫਿਰ ਸਰਕਾਰਾਂ ਚਲੀਆਂ ਜਾਂਦੀਆਂ, ਤਾਂ ਫਿਰ ਕਿੰਨੀ ਕਿੰਨੀ ਲੰਬੇ ਸਮੇਂ ਤੱਕ ਉਡੀਕ ਕਰਨੀ ਪੈਂਦੀ ਹੈ, ਤੁਹਾਨੂੰ ਵੀ ਪਤਾ ਹੈ। ਸੋ ਇਸ਼ਾਰਾ ਤੁਸੀਂ ਮੇਰਾ ਸਮਝ ਗਏ ਹੋ। ਇੱਕ ਹਜ਼ਾਰ ਪਚਾਨਵੇਂ ਦੇ ਵਿੱਚ ਇੱਕ ਸੀਟ ਪੱਕੀ ਕਰਨ ਵਾਸਤੇ, ਤਿਆਰੀ ਨੂੰ ਫੁੱਲਫਿਲ ਕਰਨ ਵਾਸਤੇ ਤੁਸੀਂ ਆਪਦਾ ਬੈਸਟ ਦਿਓ। ਓਕੇ, ਬਾਕੀ ਹੋਰ ਫਿਰ ਵੀ ਕਿਸੇ ਹੋਰ ਤਰ੍ਹਾਂ ਦੀ ਗਾਈਡੈਂਸ ਲਈ ਤੁਸੀਂ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹੋ। ਸਾਡੇ ਹੈਲਪਲਾਈਨ ਨੰਬਰਸ ਜਿਹੜੇ ਕਿ ਅਵੇਲੇਬਲ ਰਹਿੰਦੇ ਆ nine to five main working hours। ਬਾਕੀ ਅਜੀਤ ਰੋਡ ਗਿਆਰਾਂ ਨੰਬਰ ਗਲੀ ਬਠਿੰਡਾ, ਬ੍ਰਾਂਚ ਅਬੋਹਰ ਵੀ ਹੈ, ਉੱਥੇ ਤੁਸੀਂ ਵਿਜ਼ਿਟ ਕਰਕੇ ਆਪਣੀ ਕੁਐਰੀ ਨੂੰ ਇਨ ਡਿਟੇਲ ਲੈ ਵੀ ਸਕਦੇ ਹੋ ਗਾਇਸ। ਓਕੇ ਜੀ, ਮਿਲਦੇ ਆ ਨੈਕਸਟ ਵਿੱਚ, ਬਾਈ ਜੀ।